ਭੂਪੇਸ਼ ਬਘੇਲ ਜੀ, ਇੰਚਾਰਜ ਕਾਂਗਰਸ ਪਾਰਟੀ, ਜਨਰਲ ਸੈਕਟਰੀ ਨੇ ਦੇਸ਼ ਦੇ, ਸਰਦਾਰ ਪ੍ਰਤਾਪ ਸਿੰਘ ਬਾਜਵਾ, ਲੀਡਰ ਆਫ ਆਪੋਜੀਸ਼ਨ, ਰਵਿੰਦਰ ਡਾਲਵੀ ਜੀ ਸੈਕਟਰੀ, ਸਾਡੀ ਭੈਣ ਹੀਨਾ ਕਾਵਰੇ ਜੀ ਸੈਕਟਰੀ ਸਾਹਿਬ, ਸਰਦਾਰ ਹਰਦਿਆਲ ਸਿੰਘ ਕੰਬੋਜ ਐਕਸ ਐਮਐਲਏ, ਜਿਨ੍ਹਾਂ ਦੇ ਹਲਕੇ 'ਚ ਆਪਾਂ ਖੜ੍ਹੇ ਹਾਂ, ਸਾਡੀ ਭੈਣ ਗੁਰਸ਼ਰਨ ਕੌਰ ਰੰਧਾਵਾ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਨੇ, ਸ਼ਹਿਰੀ ਪ੍ਰਧਾਨ ਕੈਪਟਨ ਸੰਦੀਪ ਜੀ, ਜਨਰਲ ਸੈਕਟਰੀ ਆਰਗੇਨਾਈਜੇਸ਼ਨ। ਸਭ ਤੋਂ ਪਹਿਲਾਂ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ ਮੇਰੇ ਵੀਰੋ, ਭੈਣੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ। ਅੱਜ ਆਪਾਂ ਜੋ ਬੀਜੇਪੀ ਦੀ ਸਰਕਾਰ ਨੇ, ਕੇਂਦਰ ਨੇ ਮਨਰੇਗਾ ਗਰੀਬਾਂ ਦੀ ਇੱਕ ਗਰੰਟੀ ਸਕੀਮ ਤੇ ਜੋ ਡਾਕਾ ਮਾਰਿਆ, ਉਸ ਦੀ ਨਿਖੇਧੀ ਕਰਨ ਵਾਸਤੇ ਇੱਥੇ ਇਕੱਤਰ ਹੋਏ ਆ। ਵੀਰੋ, ਭੈਣੋ, ਬਜ਼ੁਰਗੋ, ਇਹ ਡਾਕਾ ਅਸਲ ਵਿੱਚ ਸੂਬਿਆਂ ਦੇ ਅਧਿਕਾਰਾਂ ਤੇ ਵੀ ਹੈ। ਜੋ ਅੱਜ ਕੇਂਦਰ ਸਰਕਾਰ, ਕਾਰਪੋਰੇਟ ਘਰਾਣਿਆਂ ਦੀ ਸਰਕਾਰ, ਅਡਾਨੀਆਂ ਤੇ ਅੰਬਾਨੀਆਂ ਤੇ ਅਮੀਰਾਂ ਦੀ ਸਰਕਾਰ, ਉਹ ਗਰੀਬਾਂ ਦੇ ਅਧਿਕਾਰਾਂ ਨੂੰ ਖੋਹ ਰਹੀ ਹੈ। ਅੱਜ ਲਗਭਗ 20-22 ਕਰੋੜ ਪਰਿਵਾਰ ਗਰੀਬਾਂ ਦੇ, ਦਲਿਤਾਂ ਦੇ, ਪਛੜਿਆਂ ਦੇ ਇਸ ਮਨਰੇਗਾ ਸਕੀਮ ਤੋਂ ਆਪਣੀ ਜ਼ਿੰਦਗੀ ਬਸਰ ਕਰਦੇ, ਰੋਜ਼ੀ ਰੋਟੀ ਕਮਾਉਂਦੇ, ਲੇਕਿਨ ਬੀਜੇਪੀ ਨੇ ਇਸ ਰੋਜ਼ੀ ਰੋਟੀ ਨੂੰ ਸਾਡੇ ਤੋਂ ਖੋਹਿਆ ਹੈ। ਜਿਹੜਾ ਉਹਨਾਂ ਨੇ ਸਭ ਤੋਂ ਵੱਡੀ ਤਬਦੀਲੀ ਕੀਤੀ ਇਸ ਐਕਟ ਕਾਨੂੰਨ ਵਿੱਚ ਕਿ ਅੱਗੇ ਤੋਂ ਸੂਬੇ 40% ਹਿੱਸਾ ਪਾਇਆ ਕਰਨਗੇ। ਮੇਰੇ ਹਿਸਾਬ ਦੇ ਨਾਲ ਕੋਈ ਵੀ ਦੇਸ਼ ਦਾ ਸੂਬਾ, ਪੰਜਾਬ ਸਮੇਤ, ਜਿਹੜੇ ਕਰਜ਼ਈ ਨੇ, ਪੰਜਾਬ 4 ਲੱਖ ਕਰੋੜ ਦਾ ਕਰਜ਼ਈ ਆ, ਕੋਈ ਸੂਬਾ 40% ਸ਼ੇਅਰ ਨਹੀਂ ਪਾ ਸਕੇਗਾ। ਔਰ ਇਸ ਸਕੀਮ ਦਾ ਅੰਤ ਜੋ ਬੀਜੇਪੀ ਚਾਹੁੰਦੀ ਆ, ਉਹ ਇਸ ਦੇਸ਼ ਚੋਂ ਖਤਮ ਹੋ ਜਾਵੇਗੀ। ਮੈਂ ਕਹਿ ਰਿਹਾ ਸੀ, ਸਾਡੇ ਅਧਿਕਾਰਾਂ ਤੇ ਡਾਕਾ ਵੀ ਆ, ਕਿਉਂਕਿ ਅੱਜ ਸਾਡੇ ਪੰਜਾਬ ਦੇ ਵਿੱਚ ਸਾਨੂੰ ਆਪਣੇ ਤਾਲੀਮ ਪੜ੍ਹਾਉਣ ਦਾ ਅਧਿਕਾਰ ਨਹੀਂਗਾ। ਅਸੀਂ ਲੋਕਾਂ ਨੂੰ ਦੱਸ ਨਹੀਂ ਸਕਦੇ ਸਾਡੇ ਗੁਰੂ ਸਾਹਿਬਾਨਾਂ ਦਾ ਕੀ ਵਿਰਸਾ, ਸਾਡੇ ਸਾਹਿਬਜ਼ਾਦਿਆਂ ਦੀ ਕੀ ਕੁਰਬਾਨੀ, ਸਾਡੇ ਮਾਈ ਭਾਗੋ ਦੀ ਕੀ ਦੇਣ, ਬਾਬਾ ਜੀਵਨ ਸਿੰਘ ਦੀ ਕੀ ਦੇਣ, ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਕ ਲਾਸਾਨੀ ਕੁਰਬਾਨੀ, ਸੁੱਖਾ ਸਿੰਘ, ਮਹਿਤਾਬ ਸਿੰਘ, ਗਰਜਾ ਸਿੰਘ, ਬੋਤਾ ਸਿੰਘ, ਜਿਨ੍ਹਾਂ ਨੇ ਪੰਜਾਬ ਨੂੰ ਇੱਕ ਬਹੁਤ ਇਤਿਹਾਸਕ ਸੂਬਾ ਬਣਾਇਆ। ਮਹਾਰਾਜਾ ਰਣਜੀਤ ਸਿੰਘ ਦਾ 40 ਸਾਲ ਦਾ ਰਾਜ ਜੋ ਸੁਨਹਿਰੇ ਅੱਖਰਾਂ ਵਿੱਚ ਲਿਖਿਆ ਗਿਆ, ਅਸੀਂ ਉਹ ਵੀ ਨਹੀਂ ਪੜ੍ਹਾ ਸਕਦੇ ਮੇਰੇ ਵੀਰੋ। ਸਾਡੇ ਕੋਲੋਂ ਟੈਕਸਾਂ ਦਾ ਅਧਿਕਾਰ ਖੋਹ ਲਿਆ, ਜੀਐਸਟੀ ਬਣਾ ਕੇ ਵਨ ਨੇਸ਼ਨ ਵਨ ਟੈਕਸ, ਸਾਡੇ ਕੋਲ ਵਿੱਤੀ ਅਧਿਕਾਰ ਖੋਹ ਲਏ। ਅੱਜ ਸਾਰੇ ਸੂਬੇ ਇਸ ਦੇਸ਼ ਦੀ ਸਰਕਾਰ ਦੇ ਕੋਲ ਮੰਗਤੇ ਬਣ ਕੇ ਆਪਣਾ ਅਧਿਕਾਰ ਮੰਗ ਰਹੇ ਨੇ। ਮੇਰੇ ਵੀਰੋ, ਭਗਵੰਤ ਮਾਨ ਨੇ ਇੱਕ ਦਿਨ ਦਾ ਫਰਜ਼ੀ ਸੈਸ਼ਨ ਕੀਤਾ, ਕਿਸੇ ਨੂੰ ਬੋਲਣ ਨਹੀਂ ਦਿੱਤਾ, ਮੇਰੇ ਵਰਗੇ ਬੰਦਿਆਂ ਨੂੰ ਬਾਹਰ ਕੱਢ ਦਿੱਤਾ। ਔਰ ਅਸਲ ਵਿੱਚ ਭਗਵੰਤ ਮਾਨ ਮਨਰੇਗਾ ਦਾ ਮੁਦਈ ਨਹੀਂ ਹੈ ਮੇਰੇ ਵੀਰੋ, ਦਲਿਤਾਂ ਦਾ ਮੁਦਈ ਨਹੀਂ ਹੈ, ਪਛੜਿਆਂ ਦਾ ਮੁਦਈ ਨਹੀਂ, ਇਹ ਬੀਜੇਪੀ ਦੀ ਬੀ ਟੀਮ ਦਾ ਕੰਮ ਕਰ ਰਿਹਾ ਪੰਜਾਬ। ਅੱਜ ਸਾਰੇ ਕਿਸਾਨ ਬੈਠੇ ਹੋ, ਖੇਤ ਮਜ਼ਦੂਰ ਬੈਠੇ ਹੋ, ਤੁਹਾਡੇ ਅੰਦੋਲਨ ਨੂੰ ਬਿਨਾਂ ਵਜ੍ਹਾ ਖਨੌਰੀ ਔਰ ਸ਼ੰਭੂ ਬਾਰਡਰਾਂ ਤੋਂ ਖਦੇੜਿਆ, ਉੱਥੇ ਪੀਲਾ ਪੰਜਾ ਚਲਾਇਆ, ਤੁਹਾਡਾ ਸਮਾਨ ਚੋਰੀ ਕਰ ਲਿਆ, ਤੁਹਾਡੀਆਂ ਪੱਗਾਂ ਉਛਾਲੀਆਂ, ਬੀਬੀਆਂ ਦੀਆਂ ਚੁੰਨੀਆਂ ਉਛਾਲੀਆਂ, ਤੁਹਾਡੇ ਟਰੈਕਟਰ ਚੋਰੀ ਕਰ ਲਏ, ਤੁਹਾਡੀਆਂ ਟਰਾਲੀਆਂ ਚੋਰੀ ਕਰ ਲਈਆਂ। ਕਿੱਥੋਂ ਲੱਭੀਆਂ ਟਰਾਲੀਆਂ? ਨਾਭੇ ਦੇ ਵਿੱਚ ਬੋਕਰ ਦੇ ਘਰੋਂ, ਨਾਭੇ ਦੇ ਬੋਕਰ ਦੇ ਅਫਸਰਾਂ ਦੇ ਘਰੋਂ ਉਹ ਟਰਾਲੀਆਂ ਲੱਭੀਆਂ। ਅੱਜ ਪੰਜਾਬ ਦੇ ਲੋਕਾਂ ਨੇ ਇਹਨਾਂ ਦਾ ਨਾਮ ਟਰਾਲੀ ਚੋਰ ਰੱਖਿਆ ਮੇਰੇ ਵੀਰੋ, ਟਰਾਲੀ ਚੋਰ ਰੱਖਿਆ ਵਾ। ਇਸ ਕਰਕੇ ਇਹ ਬਦਲਾਖੋਰ ਸਰਕਾਰ ਹੈ। ਅੱਜ ਚੰਦ ਦਿਨ ਪਹਿਲਾਂ ਇਹਨਾਂ ਦੀ ਲੀਡਰ ਅਤੀਸ਼ੀ ਮਾਰਲੇਨਾ, ਲੀਡਰ ਆਫ ਆਪੋਜੀਸ਼ਨ, ਉਸਨੇ ਦਿੱਲੀ ਦੇ ਸਦਨ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਤੋਹੀਨ ਕੀਤੀ ਔਰ ਉਹ ਸਾਰਾ ਕੁਝ ਰਿਕਾਰਡ ਹੋ ਗਿਆ। ਕੇਜਰੀਵਾਲ, ਭਗਵੰਤ ਮਾਨ ਨੇ ਉਹਦੇ ਖਿਲਾਫ ਐਕਸ਼ਨ ਲੈਣ ਦੇ ਬਜਾਏ ਪੰਜਾਬ ਦੇ ਵਿੱਚ ਮੇਰੇ ਤੇ, ਪ੍ਰਗਟ ਸਿੰਘ ਤੇ, ਅਕਾਲੀ ਦਲ ਦੇ ਪ੍ਰਧਾਨ ਤੇ, ਤੇ ਹੋਰਨਾਂ ਲੋਕਾਂ ਤੇ ਝੂਠਾ ਪਰਚਾ ਦਰਜ ਕਰਤਾ। ਕੱਲ੍ਹ ਸਪੀਕਰ ਨੇ ਉੱਥੋਂ ਕਮਿਸ਼ਨਰ ਜਲੰਧਰ ਨੂੰ ਔਰ ਡੀਜੀਪੀ ਪੰਜਾਬ ਨੂੰ ਤਲਬ ਕਰ ਲਿਆ, ਕਿਉਂਕਿ ਉਹ ਵੀਡੀਓ ਵਿਧਾਨ ਸਭਾ ਦੀ ਹੈ, ਉਹ ਜਲੰਧਰ ਦੇ ਕਮਿਸ਼ਨਰ ਦੀ, ਅੱਜ ਪੰਜਾਬ ਦੇ ਲੋਕਾਂ ਨੇ ਨਹੀਂ ਸੀ ਬਣਾਈ। ਲੋਕੋ, ਅੱਜ ਪੰਜਾਬ ਵਿੱਚ ਪੁਲਿਸ ਦਾ ਰਾਜ ਹੈ, ਅੱਜ ਪੰਜਾਬ ਪੁਲਿਸ ਸਟੇਟ ਹੈ। ਜੋ ਕੋਈ ਬੋਲੇ ਉਹਦੇ ਤੇ ਪਰਚੇ ਦਰਜ। ਆਜ਼ਾਦ ਇੰਡੀਪੈਂਡੈਂਟ ਮੀਡੀਆ ਦੇ 10 ਬੰਦਿਆਂ ਤੇ ਪਰਚਾ ਦਰਜ ਕੀਤਾ ਗਿਆ, ਜਿਨ੍ਹਾਂ ਨੇ ਸਿਰਫ ਇਹ ਕੀਤਾ ਕਿ ਜਿਹੜਾ ਭਗਵੰਤ ਮਾਨ ਦਾ ਸਰਕਾਰੀ ਹੈਲੀਕਾਪਟਰ ਹੈ, ਉਹਦੀ ਗੈਰ ਹਾਜ਼ਰੀ ਵਿੱਚ ਕੌਣ ਚਲਾ ਰਿਹਾ। ਬਸ ਇੰਨੀ ਗੱਲ ਪੁੱਛਣ ਦੇ ਉੱਤੇ 10 ਪੱਤਰਕਾਰਾਂ ਤੇ, ਆਜ਼ਾਦ ਮੀਡੀਆ ਦੇ ਉੱਤੇ ਪਰਚਾ ਦਰਜ, ਆਰਟੀਆਈ ਦੇ ਐਕਟਿਵਿਸਟਾਂ ਤੇ ਪਰਚਾ ਦਰਜ, ਕਿਸਾਨਾਂ ਤੇ ਪਰਚੇ ਦਰਜ। ਤਾਂ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਇਹ ਜਿਹੜਾ ਬੋਕਰ ਦਾ ਰਾਜ ਪੰਜਾਬ ਤੇ, ਇਹ ਬੀਜੇਪੀ ਦਾ ਦੂਸਰਾ ਰਾਜ ਆ। ਜਿਵੇਂ ਬੀਜੇਪੀ ਤਾਨਾਸ਼ਾਹੀ ਕਰਕੇ ਬਘੇਲ ਸਾਹਿਬ ਦੇ ਬੱਚੇ ਨੂੰ ਈਡੀ ਨੇ ਅੰਦਰ ਕੀਤਾ, ਐਵੇਂ ਭਗਵੰਤ ਮਾਨ ਦੀ ਸਰਕਾਰ ਸਾਰੀ ਆਪੋਜੀਸ਼ਨ, ਸਾਰੇ ਕਾਰਕੁਨਾਂ ਨੂੰ ਅੰਦਰ ਕਰਦੀ ਆ। ਜਿਵੇਂ ਬੀਜੇਪੀ ਨੇ ਗੋਦੀ ਮੀਡੀਆ ਬਣਾਇਆ, ਸਾਰੇ ਮੀਡੀਆ ਨੂੰ ਕਬਜ਼ਾ ਕੀਤਾ, ਅੱਜ ਪੰਜਾਬ ਦੇ ਵਿੱਚ ਇਸ ਭਗਵੰਤ ਮਾਨ ਦੀ ਸਰਕਾਰ ਨੇ ਸਾਰਾ ਮੀਡੀਆ ਹਾਈਜੈਕ ਕੀਤਾ, ਆਪਣੇ ਕਬਜ਼ੇ 'ਚ ਕੀਤਾ, ਕਿਸੇ ਨੂੰ ਬੋਲਣ ਨਹੀਂ ਦਿੰਦੇ। ਜਿਹੜਾ ਬੋਲਦਾ ਉਹਦੇ ਤੇ ਮੁਕੱਦਮੇ ਦਰਜ ਹੁੰਦੇ ਨੇ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਮੈਂ ਦੋ ਤਿੰਨ ਨਾਅਰੇ ਮਾਅਨੇ ਖੇਜ਼ ਮਨਰੇਗਾ ਦਾ ਵਿਰੋਧ ਕਰਨ ਵਾਸਤੇ ਇੱਕ ਬੀਜੇਪੀ ਦੇ ਖਿਲਾਫ ਨਾਅਰਾ, ਆਵਾਜ਼ ਪਿੱਛੇ ਤੱਕ ਆਉਣੀ ਚਾਹੀਦੀ ਮੇਰੇ ਵੀਰੋ। ਭਾਰਤੀ ਜਨਤਾ ਪਾਰਟੀ, ਮਨਰੇਗਾ ਦੀ ਦੋਖੀ ਜਮਾਤ, ਪੰਜਾਬ ਸਰਕਾਰ। ਚੱਜ ਨਾਲ ਦਿਓ ਆਵਾਜ਼ ਪਿੱਛੋਂ ਜਿਹੜੇ ਬੈਠੇ ਹੋ। ਟਰਾਲੀ ਚੋਰ, ਵੋਟ ਚੋਰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।